ਸੋ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਸਰਕਾਰੀ ਰਜਿੰਦਰਾ ਹਸਪਤਾਲ ਪਟਿਆਲਾ ਦੇ ਮਨੋਰੋਗ ਵਿਭਾਗ ਦੇ ਮਾਡਲ ਨਸ਼ਾ ਮੁਕਤੀ ਕੇਂਦਰ ਅਤੇ ਸਾਕੇਤ ਹਸਪਤਾਲ ਦਾ ਦੌਰਾ ਕੀਤਾ ਹੈ। ਸੋ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਆਖਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਬਹੁਪੜਾਵੀ ਯੁੱਧ ਨਸ਼ਿਆਂ ਵਿਰੁੱਧ ਜਿੱਤਣ ਦੇ ਲਈ ਲੋਕਾਂ ਦਾ ਸਹਿਯੋਗ ਜ਼ਰੂਰੀ ਹੈ। ਸੋ ਉਹਨਾਂ ਆਖਿਆ ਕਿ ਪੰਜਾਬ ਸਰਕਾਰ ਦਾ ਸਾਫ਼ ਸੰਦੇਸ਼ ਹੈ ਕਿ ਨਸ਼ੇ ਦੇ ਤਸਕਰ ਜਾਂ ਤਾਂ ਪੰਜਾਬ ਛੱਡ ਦੇਣ ਜਾਂ ਫਿਰ ਆਪਣਾ ਕਾਰੋਬਾਰ ਬਦਲ ਲੈਣ। ਉੱਥੇ ਹੀ ਸਿਹਤ ਮੰਤਰੀ ਨੇ ਕਿਹਾ ਕਿ ਨਸ਼ੇ ਦੇ ਤਸਕਰ ਜੇਲ੍ਹਾਂ 'ਚ ਜਾਣਗੇ ਤੇ ਨਸ਼ੇ ਦੇ ਆਦੀਆਂ ਦਾ ਇਲਾਜ ਕਰਕੇ ਉਹਨਾਂ ਨੂੰ ਨੌਕਰੀਆਂ ਤੇ ਰੋਜ਼ਗਾਰ ਦੇ ਕਾਬਲ ਬਣਾਇਆ ਜਾਵੇਗਾ। ਨਾਲ ਹੀ ਉਹਨਾਂ ਦਾ ਇਲਾਜ ਕਰਵਾ ਰਹੇ ਵਿਅਕਤੀਆਂ ਨੂੰ ਸੱਦਾ ਦਿੱਤਾ ਕਿ ਉਹ ਮੌਤ ਤੇ ਜੇਲ੍ਹ ਦਾ ਰਸਤਾ ਛੱਡ ਕੇ ਜ਼ਿੰਦਗੀ ਵਾਲਾ ਰਾਹ ਚੁਣ ਕੇ ਹੋਰਨਾਂ ਦੇ ਲਈ ਵੀ ਪ੍ਰੇਰਨਾ ਸਰੋਤ ਤੇ ਰੋਲ ਮਾਡਲ ਬਣਨ। ਨਾਲ ਹੀ ਉਹਨਾਂ ਆਖਿਆ ਕਿ ਪੰਜਾਬ ਦੇ ਵਿੱਚ ਪਾਕਿਸਤਾਨ ਵੱਲੋਂ ਡਰੋਨਾਂ ਤੇ ਹੋਰ ਸਾਧਨਾਂ ਰਾਹੀਂ ਨਸ਼ਾ ਭੇਜ ਕੇ ਸੂਬੇ ਨੂੰ ਜਾਣਬੁੱਝ ਕੇ ਨਸ਼ਿਆਂ ਦੇ ਰਾਹ ਤੇ ਧੱਕਿਆ ਜਾ ਰਿਹਾ ਹੈ, ਪਰੰਤੂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੁਸ਼ਮਣਾਂ ਦੇ ਅਜਿਹੇ ਮਾੜੇ ਮਨਸੂਬੇ ਸਫਲ ਨਹੀਂ ਹੋਣ ਦੇਵੇਗੀ। ਉੱਥੇ ਹੀ ਸਿਹਤ ਮੰਤਰੀ ਨੇ ਆਖਿਆ ਕਿ ਨਸ਼ਿਆਂ ਦੇ ਵਿਰੁੱਧ ਦ੍ਰਿੜ ਇਰਾਦੇ ਦੇ ਨਾਲ ਕੰਮ ਕਰ ਰਹੀ ਪੰਜਾਬ ਸਰਕਾਰ ਸੂਬੇ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਜ਼ਰੂਰ ਕੱਢ ਲਵੇਗੀ ਤੇ ਪੰਜਾਬ ਜ਼ਰੂਰ ਨਸ਼ਾ ਮੁਕਤ ਰੰਗਲਾ ਪੰਜਾਬ ਤੇ ਸਿਹਤਮੰਦ ਪੰਜਾਬ ਬਣੇਗਾ, ਜਿਸ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੈਬਨਿਟ ਸਬ ਕਮੇਟੀ ਦਾ ਵੀ ਗਠਨ ਕਰ ਦਿੱਤਾ ਹੈ, ਜੋ ਕਿ ਪੂਰੇ ਪੰਜਾਬ 'ਚ ਦੌਰੇ ਕਰਕੇ ਲੋਕਾਂ ਸਮੇਤ ਹਰ ਧਿਰ ਦਾ ਸਾਥ ਲਵੇਗੀ।
ਸਤਿ ਸ਼੍ਰੀ ਅਕਾਲ। ਕੁਲਵੀਰ ਸਿੰਘ ਜੀ।
ਹਾਂਜੀ, ਠੀਕ ਆ।
ਪੁਰਖਰਾਮ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਚੌਂਤੀ ਸਾਲ ਜੀ।
ਕਿੰਨੀ ਦੇਰ ਤੋਂ ਕਰ ਰਹੇ ਸੀ?
ਮੈਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਜੀ।
ਅਹ ਚਿੱਟਾ ਹੀ?
ਹਾਂਜੀ।
ਅੱਛਾ, ਹੁਣ ਛੱਡਤਾ?
ਹਾਂਜੀ, ਹੁਣ ਬਿਲਕੁਲ ਠੀਕ ਹੈ ਜੀ।
ਚਲੋ, ਬਹੁਤ ਅੱਛਾ।
ਹਾਂਜੀ।
ਤੇ ਤੁਹਾਡੇ ਆਸੇ-ਪਾਸੇ ਹੋਰ ਵੀ ਕਰਦੇ ਹੋਣਗੇ ਬੰਦੇ?
ਹਾਂਜੀ, ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ। ਕਿਹੜਾ ਏਰੀਆ ਤੁਹਾਡਾ?
ਮਲੇਰਕੋਟਲਾ ਜੀ।
ਓਕੇ, ਚਲੋ ਉਹਨਾਂ ਨੂੰ ਲਿਆਓਗੇ ਇੱਥੇ ਸਾਡੇ ਕੋਲ?
ਜ਼ਰੂਰ ਜੀ, ਜ਼ਰੂਰ।
ਠੀਕ ਹੈ, ਉਹਨਾਂ ਦਾ ਅਸੀਂ ਇਲਾਜ ਕਰਕੇ, ਜਿਵੇਂ ਤੁਸੀਂ ਛੱਡਿਆ, ਤੁਸੀਂ ਕਹੋ ਜੇ ਦੇਖੋ ਤੁਹਾਨੂੰ ਪਤਾ ਹੈ, ਜੇ ਤੁਸੀਂ ਛੱਡ ਸਕਦੇ ਹੋ ਤਾਂ ਦੂਜਾ ਬੰਦਾ ਵੀ ਛੱਡ ਸਕਦਾ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਉਹਨਾਂ ਨੂੰ ਲੈ ਕੇ ਆਓ, ਉਹਨਾਂ ਨੂੰ ਉਹਨਾਂ ਨੂੰ ਸਿੱਧੇ ਰਸਤੇ 'ਚ ਪਾਉਣ ਸਾਡੀ ਮਦਦ ਕਰੋ, ਠੀਕ ਹੈ। ਆਪਣਾ ਇੱਕ ਗਰੁੱਪ ਬਣਾਓ ਉੱਥੇ।
ਹਾਂ, ਜ਼ਰੂਰ ਜੀ। ਠੀਕ ਹੈ ਜੀ।
ਤੁਸੀਂ ਨਾਰਕੋਟਿਕ ਅਨੋਨਿਮਸ ਸੁਣਿਆ ਹੋਇਆ ਜੀ?
ਜੀ ਸਰ।
ਠੀਕ ਹੈ ਜੀ, ਉਹਦੇ ਮੈਂਬਰ ਹੈਗੇ ਹੋ ਤੁਸੀਂ?
ਨਹੀਂ ਸਰ, ਮੈਂ ਹਾਲੇ ਨਹੀਂ ਹੈ।
ਉਹਦੇ ਮੈਂਬਰ ਬਣੋ ਜੀ ਉਹਦੇ।
ਠੀਕ ਹੈ।
ਉਹਦੀ ਬ੍ਰਾਂਚ ਮੈਂ ਜਿੰਨੇ ਸਾਡੇ ਪੰਜ ਸੌ ਉਨੱਤੀ ਸਾਡੇ ਜਿੰਨੇ ਹੈਗੇ ਆ ਨਾ ਜੀ, ਜਿਹਨੂੰ ਅਸੀਂ ਓਟ ਸੈਂਟਰ ਕਹਿੰਦੇ ਆ, ਜਿੰਨੇ ਸਾਡੇ ਡੀ ਐਡਿਕਸ਼ਨ ਸੈਂਟਰ ਆ, ਰੀਹੈਬ ਸੈਂਟਰ ਆ, ਉਹਨਾਂ ਸਾਰਿਆਂ ਦੇ ਵਿੱਚ ਨਾਰਕੋਟਿਕ ਅਨੋਨਿਮਸ ਦੇ ਮੈਂਬਰ ਬਣੋ। ਤੇ ਉਹਦੇ ਨਾਲ ਸਾਡੀ ਹਰ ਮਹੱਲੇ ਦੇ ਵਿੱਚ ਬ੍ਰਾਂਚ ਹੋਣੀ ਚਾਹੀਦੀ ਹੈ, ਜਿਹੜੇ ਇੱਕ ਦੂਜੇ ਦੇ ਦੁੱਖ ਸੁੱਖ ਸਾਂਝਾ ਕਰਨ ਔਰ ਨਸ਼ੇ ਨੂੰ ਛੱਡਣ। ਨਾਰਕੋਟਿਕ ਅਨੋਨਿਮਸ ਨਾਲ ਮੈਂ ਤੁਹਾਨੂੰ ਲਿੰਕ ਕਰਦਾ ਸਾਰਿਆਂ ਨੂੰ ਜੀ।
ਠੀਕ ਹੈ ਜੀ।
ਤੁਸੀਂ ਆਪਣੇ ਆਪਣੇ ਏਰੀਏ ਦੇ ਉਹਦੇ ਉਹਦੇ ਤੁਹਾਨੂੰ ਇੰਚਾਰਜ ਬਣੋ ਉਹਦੇ, ਠੀਕ ਹੈ। ਮੈਂ ਤੁਹਾਨੂੰ ਉਹਨਾਂ ਦਾ ਐਡਰੈਸ ਦਿੰਦਾ, ਫੋਨ ਨੰਬਰ ਦਿੰਦਾ, ਉਹ ਤੁਹਾਡੇ ਨਾਲ ਸਾਰਾ ਕੁਝ ਸੰਪਰਕ ਕਰਨਗੇ।
ਠੀਕ ਹੈ।
ਇੱਕ ਸਪੋਰਟ ਗਰੁੱਪ ਹੈ ਜੀ ਜਿਹੜਾ ਨਾਰਕੋਟਿਕ ਅਨੋਨਿਮਸ ਹੈ, ਅਲਕੋਹਲਿਕ ਅਨੋਨਿਮਸ ਵੀ ਪਹਿਲਾਂ ਉਹ ਹੁੰਦਾ ਸੀ, ਉਹ ਜਿਹੜੇ ਅਲਕੋਹਲ ਵਾਲੇ ਉਹਨਾਂ ਵਾਸਤੇ ਵੀ ਇਹ ਅਨੋਨਿਮਸ ਗਰੁੱਪ ਹੈ। ਉਹ ਮੀਟਿੰਗਾਂ ਕਰਦੇ ਆ, ਇੱਕ ਦੂਜੇ ਨੂੰ ਦੱਸਦੇ ਆ, ਆਪਣਾ ਆਪਣਾ ਤਜਰਬਾ ਦੱਸਦੇ ਆ ਔਰ ਉਹਨਾਂ ਨੂੰ ਪ- ਪ੍ਰੇਰਿਤ ਕਰਦੇ ਆ ਕਿ ਮੁੜ ਕੇ ਨਸ਼ੇ ਵੱਲ ਨਹੀਂ ਜਾਣਾ, ਮੂੰਹ ਨਹੀਂ ਕਰਨਾ ਪਿੱਛੇ ਨੂੰ, ਪਿੱਛੇ ਮੁੜ ਕੇ ਨਹੀਂ ਦੇਖਣਾ। ਜਿਹੜੀ ਪਿੱਛੇ ਹੈ ਉਹ ਦਲਦਲ ਹੈ, ਦਲਦਲ ਦੇ ਵਿੱਚੋਂ ਤੁਸੀਂ ਨਿਕਲ ਕੇ ਆਏ ਹੋ, ਦੁਬਾਰਾ ਦਲਦਲ ਦੇ ਵਿੱਚ ਨਹੀਂ ਜਾਣਾ। ਦੇਖੋ, ਜਿਹੜਾ ਬੰਦਾ ਨਸ਼ਾ ਤਸਕਰੀ ਕਰਦਾ ਹੈ, ਉਹਦੇ ਪਿੱਛੇ ਪੁਲਿਸ ਹੈ, ਉਹ ਜਾਂ ਪੰਜਾਬ ਛੱਡ ਕੇ ਭੱਜ ਜਾਏ ਜਾਂ ਆਪਣਾ ਕੰਮ ਬਦਲ ਲੇ।
ਔਰ ਜਿਹੜੇ ਬੰਦੇ ਨਸ਼ਾ ਕਰਦੇ ਆ, ਉਹਦੇ ਨਾਲ ਸਰਕਾਰ ਖੜੀ ਹੈ ਮੋਢੇ ਨਾਲ ਮੋਢਾ ਲਾ ਕੇ। ਉਹਨਾਂ ਦਾ ਰਸਤਾ ਹਸਪਤਾਲ 'ਚ ਹੈ, ਹਸਪਤਾਲ 'ਚੋਂ ਸਕਿੱਲ ਡਿਵੈਲਪਮੈਂਟ ਸੈਂਟਰ ਹੈ, ਉਸ ਤੋਂ ਬਾਅਦ ਰੁਜ਼ਗਾਰ ਹੈ। ਬੜਾ ਬ੍ਰਾਈਟ ਫਿਊਚਰ ਉਹਨਾਂ ਵਾਸਤੇ, ਬਹੁਤ ਵਧੀਆ ਉਹਨਾਂ ਦੇ ਵਾਸਤੇ ਜ਼ਿੰਦਗੀ ਹੈ। ਅੱਗੇ ਅੱਗੇ ਸ਼ਾਦੀ ਹੋਏਗੀ, ਬੱਚੇ ਹੋਣਗੇ, ਪਰਿਵਾਰ ਹੋਏਗਾ, ਫੈਮਿਲੀ ਲਾਈਫ ਹੋਏਗੀ, ਘਰ ਹੋਏਗਾ ਆਪਣਾ, ਸਾਰਾ ਕੁਝ ਹੋਏਗਾ ਉਹਨਾਂ ਵਾਸਤੇ। ਲੇਕਿਨ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਦੇ ਘਰ ਗਿਰਾਏ ਜਾਣਗੇ, ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਊਗਾ। ਬੜਾ ਅੱਛਾ।
ਹਾਂਜੀ ਸਰ।
ਅੱਛਾ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਸਰ ਐਮ ਬੀ ਏ ਕੀਤੀ ਹੈ ਹਿਊਮਨ ਰਿਸੋਰਸਿਸ।
ਐਮ ਬੀ ਏ ਕੀਤੀ ਹੈ, ਅੱਛਾ।
ਹਾਂਜੀ।
ਤੇ ਤੁਸੀਂ ਕੀ ਨਸ਼ਾ ਕਿਹੜਾ ਕਰਦੇ ਸੀ?
ਮੈਂ ਸਰ ਹੈਰੋਇਨ ਦੀ ਐਡਿਕਸ਼ਨ 'ਚ ਪੈ ਗਿਆ ਸੀਗਾ ਜੀ।
ਉਹ ਤੁਸੀਂ ਹੁਣ ਛੱਡ ਚੁੱਕੇ ਹੋ?
ਹਾਂਜੀ ਸਰ, ਮੈਂ ਛੱਡ ਚੁੱਕਿਆ ਬਿਲਕੁਲ।
ਬਿਲਕੁਲ ਛੱਡ ਚੁੱਕੇ ਹੋ, ਠੀਕ ਹੈ ਜੀ। ਤੇ ਤੁਸੀਂ ਕਿੰਨੀ ਦੇਰ ਨਸ਼ਾ ਕੀਤਾ?
ਮੈਂ ਸਰ ਤਕਰੀਬਨ ਪੰਜ ਸਾਲ ਕੀਤਾ ਜੀ ਹੈਰੋਇਨ ਦਾ।
ਪੰਜ ਸਾਲ ਕੀਤਾ, ਹੁਣ ਤੁਸੀਂ ਛੱਡਤਾ ਕੰਪਲੀਟ।
ਹਾਂਜੀ ਹਾਂਜੀ, ਬਿਲਕੁਲ ਛੱਡਤਾ ਜੀ।
ਤੇ ਤੁਸੀਂ ਜੌਬ ਵੀ ਕਰਦੇ ਸੀ?
ਹਾਂਜੀ ਸਰ, ਮੈਂ ਐਚ ਆਰ ਮੈਨੇਜਰ ਸੀਗਾ ਜੀ।
ਅੱਛਾ, ਤੇ ਤੁਸੀਂ ਹੁਣ ਦੁਬਾਰਾ ਮਤਲਬ ਤੁਸੀਂ ਤਾਂ ਅਹ, ਮਤਲਬ ਜਿਹੜਾ ਅੱਗੇ ਤੋਂ ਜਿਹੜਾ ਤੁਹਾਡਾ ਪਿੰਡ ਕਿਹੜਾ ਤੁਹਾਡਾ?
ਹਾਂਜੀ। ਮੇਰਾ ਪਿੰਡ ਸਰ ਪਟਿਆਲੇ ਦੇ ਨਾਲ ਹੀ ਆ, ਰਸੂਲਪੁਰ ਜੌੜਾ।
ਰਸੂਲਪੁਰ ਜਾਣਾ, ਅੱਛਾ, ਨਾਲ ਹੀ ਹੈ, ਬਿਲਕੁਲ ਨਾਲ ਹੀ ਹੈ।
ਹਾਂਜੀ ਸਰ, ਹਾਂਜੀ ਸਰ, ਹਾਂਜੀ ਹਾਂਜੀ, ਲੋਕਲ ਹੀ ਜੀ।
ਅੱਛਾ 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 ਅੱਛਾ। ਚਲੋ, ਤੇ ਤੁਸੀਂ ਹੁਣ ਬਾਕੀ ਬੱਚਿਆਂ ਨਾਲ ਸਾਡੀ ਮਦਦ ਕਰੋਗੇ ਉਹਨਾਂ ਨੂੰ ਨਸ਼ੇ 'ਚ ਕੱਢਣ 'ਚ?
ਹਾਂਜੀ ਸਰ, ਬਿਲਕੁਲ। ਮੈਂ ਆਪਣਾ ਪਾਸਟ ਐਕਸਪੀਰੀਅੰਸ ਵੀ ਸ਼ੇਅਰ ਕਰੂੰਗਾ, ਕਿਵੇਂ ਮੈਂ ਰਿਕਵਰੀ ਵੱਲ ਨੂੰ ਜਾਂਦੇ ਹਾਂ, ਕੀ ਕੀ ਮੈਨੂੰ ਦਿੱਕਤਾਂ ਆਉਂਦੀਆਂ ਪਈਆਂ ਤੇ ਕਿਵੇਂ ਮੈਂ ਉਹਨਾਂ ਨੂੰ ਟੈਕਲ ਕਰਦੇ ਹਾਂ ਜੀ, ਤੇ ਕੀ ਕੀ ਆਪਸ਼ਨਸ ਓਪਰਚੁਨਿਟੀਜ਼ ਸਾਨੂੰ ਹੈਗੀਆਂ ਜਿਹੜੀਆਂ ਉਹਨਾਂ ਨੂੰ ਨਹੀਂ ਹਲੇ ਪਤਾ, ਅਵੇਅਰ ਨਹੀਂ ਗੇ।
ਅੱਛਾ,
ਮੈਂ ਸਭ ਕੁਝ ਸ਼ੇਅਰ ਕਰਨਾ ਚਾਹੁੰਦਾ ਜੀ ਤੇ ਮੈਂ ਵਰਕ ਵੀ ਕਰਨਾ ਚਾਹੁੰਦਾ ਵਲੰਟੀਅਰ ਦੇ ਤੌਰ ਤੇ।
ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ। ਇਹਨਾਂ ਦਾ ਮੈਡਮ ਇਹਨਾਂ ਦਾ ਇਹਨਾਂ ਨੂੰ ਐਨਰੋਲ ਕਰ ਲਓ ਐਜ਼ ਜਿਹੜਾ ਆਪਾਂ ਮਤਲਬ ਇੱਕ ਐਜ਼ ਏ ਮੋਟੀਵੇਟਰ ਹੈ ਨਾ ਜੀ, ਜਿਹੜੇ ਜਿਹਨੇ ਖੁਦ ਨਸ਼ਾ ਛੱਡਿਆ। ਕੀ ਨਾਮ ਹੈ ਤੁਹਾਡਾ?
ਕਰਨਵੀਰ ਸਿੰਘ।
ਕਰਨਵੀਰ। ਇਸ ਤਰ੍ਹਾਂ ਹੈਗਾ ਕਿ ਸਾਨੂੰ ਤੁਹਾਡੀ ਲੋੜ ਹੈ ਇਸ ਵੇਲੇ, ਪੰਜਾਬ ਨੂੰ ਲੋੜ ਹੈ ਤੁਹਾਡੀ, ਪੰਜਾਬ ਦੇ ਯੂਥ ਨੂੰ ਲੋੜ ਹੈ।
ਜੀ ਸਰ, ਜੀ ਸਰ,
ਤੁਸੀਂ ਜਿਹੜੇ ਪਿੰਡਾਂ 'ਚ ਨਸ਼ਾ ਕਰਦੇ ਹੋ, ਉਹਨਾਂ ਵਿੱਚ ਜਾਓਗੇ, ਉਹਨਾਂ ਨੂੰ ਲੈ ਕੇ ਹਸਪਤਾਲਾਂ ਤੱਕ ਆਓਗੇ।
ਜੀ ਸਰ।
ਤੁਸੀਂ ਆਪਣਾ ਕੰਮ ਵੀ ਕਰਦੇ ਹੋ
ਸਰ, ਮੈਂ ਮੇਰੇ ਕਾਰ ਵਾਸ਼ ਨੇ ਜੀ ਦੋ, ਉੱਥੇ ਫਿਰ ਫੈਮਿਲੀ ਹੈਂਡਲ ਬਿਜ਼ਨਸ ਨੂੰ ਮੈਨੇਜ ਕਰਦੇ ਵੀ।
ਆਸਟ੍ਰੇਲੀਆ 'ਚ?
ਹਾਂਜੀ ਸਰ।
ਅੱਛਾ, ਤੁਸੀਂ ਆਸਟ੍ਰੇਲੀਆ 'ਚ ਮਤਲਬ ਤੁਹਾਡਾ ਕੰਮ ਠੀਕ ਚੱਲਦਾ ਪਿਆ ਉੱਥੇ, ਬਟ ਤੁਸੀਂ ਕੰਟਰੀਬਿਊਟ ਕਰਨ ਲਈ ਤਿਆਰ ਹੋ।
ਬਸ ਠੀਕ ਹੈ ਸਰ, ਕੋਈ ਪ੍ਰੋਬਲਮ ਨਹੀਂ। ਹਾਂਜੀ ਸਰ, ਮੈਂ ਕਰਨਾ ਚਾਹੁੰਦਾ ਕਿਉਂਕਿ ਇਹ ਰਿਕਵਰੀ ਇਸ ਡੈਮਲੀ ਬੜਾ ਇੰਪੋਰਟੈਂਟ ਹੈ ਜੀ, ਇਹਦੇ ਨਾਲ ਇਨ ਟੱਚ ਰਹਿਣਾ, ਇਨ ਟੱਚ ਰਹਿਣਾ ਦਾ ਪੋਜ਼ਿਟਿਵ ਸਾਈਡ ਦਾ।
ਵੈਰੀ ਗੁੱਡ। ਤੁਹਾਨੂੰ ਸਾਰੀਆਂ ਮੁਸ਼ਕਲਾਂ ਦਾ ਪਤਾ ਲੱਗ ਚੁੱਕਿਆ ਵੀ ਜਦੋਂ ਨਸ਼ਾ ਛੱਡਣਾ ਤੇ ਕਿਹੜੀ ਕਿਹੜੀ ਦਿੱਕਤ ਆਉਂਦੀ ਹੈ, ਤੋੜ ਲੱਗਦੀ ਹੈ, ਮਤਲਬ ਦਰਦਾਂ ਹੁੰਦੀਆਂ, ਉਹ ਸਾਰਾ ਤੁਹਾਨੂੰ ਪਤਾ ਹੈ, ਮਤਲਬ ਜਿਹੜਾ ਜਿਹਨੂੰ ਵਿਡਰਾਲ ਕਹਿੰਦੇ ਹਾਂ ਅਸੀਂ, ਠੀਕ ਹੈ ਜੀ, ਉਹ ਤੁਹਾਨੂੰ ਪਤਾ ਹੈਗਾ।
ਹਾਂਜੀ ਜੀ ਸਰ, ਸਭ ਕੁਛ ਜੀ ਸਰ, ਹਾਂਜੀ ਸਰ, ਹਾਂਜੀ ਸਰ,
ਤੁਸੀਂ ਉਹਨਾਂ ਨੂੰ ਐਕਸਪਲੇਨ ਕਰ ਸਕਦੇ ਹੋ, ਅਗਲੇ ਨੂੰ ਲਿਆ ਸਕਦੇ ਹੋ ਵੀ ਤੂੰ ਹੁਣ ਜਿਹੜਾ ਹੈਗਾ ਇਸ ਰਸਤੇ ਤੇ ਚੱਲਿਆ ਤਾਂ ਪਿੱਛੇ ਨਹੀਂ ਮੁੜ ਕੇ ਜਾਣਾ, ਅੱਗੇ ਨੂੰ ਜਾਣਾ, ਅੱਗੇ ਅੱਗੇ ਬ੍ਰਾਈਟ ਫਿਊਚਰ ਹੈ ਤੁਹਾਡਾ।
ਜੀ ਸਰ। ਪਿੱਛੇ ਨਹੀਂ ਮੁੜਨਾ। ਹਾਂਜੀ ਸਰ, ਜੀ ਸਰ, thank you.
ਠੀਕ ਹੈ, ਬਹੁਤ ਅੱਛੀ ਗੱਲ ਹੈ, ਬਹੁਤ ਅੱਛਾ, ਬਹੁਤ ਅੱਛਾ ਕੰਮ ਜੀ। ਤੁਹਾਡਾ ਕੀ ਨਾਮ ਹੈ?
ਦਵਿੰਦਰ ਸਿੰਘ, ਬਿਆਲੀ ਸਾਲ ਜੀ।
ਤੇ ਤੁਸੀਂ ਕਿਹੜਾ ਨਸ਼ਾ ਕਰਦੇ ਸੀ?
ਮੈਂ ਡਰਿੰਕ ਕਰਦਾ ਸੀਗਾ ਜੀ।
ਅੱਛਾ, ਹੁਣ ਛੱਡਤੀ ਤੁਸੀਂ?
ਹਾਂਜੀ।
ਚਲੋ, ਬਹੁਤ ਅੱਛਾ। ਤੇ ਤੁਸੀਂ ਵੀ ਜਿਹੜੇ ਬੰਦੇ ਐਡਿਕਟ ਹੋ ਚੁੱਕੇ ਆ, ਇੱਕ ਤਾਂ ਹੁੰਦਾ ਨਾ ਕਿ ਵਿਆਹ ਸ਼ਾਦੀ ਦੇ ਜਿਹੜੇ ਐਡਿਕਟ ਹੋ ਚੁੱਕੇ ਆ, ਚਾਹੇ ਡਰਿੰਕ ਹੋਵੇ ਚਾਹੇ ਕੋਈ ਹੋਰ ਨਸ਼ਾ ਹੋਵੇ, ਜਿਹੜਾ ਛੱਡਣਾ ਚਾਹੁੰਦਾ ਉਹਨਾਂ ਨੂੰ ਲਿਆਓਗੇ, ਸਾਡੀ ਮਦਦ ਕਰੋਗੇ ਸਮਾਜ ਦੀ?
ਹਾਂਜੀ। ਹਾਂਜੀ ਹਾਂਜੀ, ਜ਼ਰੂਰ ਜੀ।
ਬਹੁਤ ਅੱਛਾ, ਉਹਨਾਂ ਨੂੰ ਲੈ ਕੇ ਆਓ।
ਹਾਂਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਮੈਂ ਲੁਧਿਆਣਾ ਜੀ ਤੋਂ। ਹਾਂ, ਲੁਧਿਆਣੇ ਕੋਲ ਪਿੰਡ ਆ ਕੋਹਾੜਾ ਜੀ।
ਅੱਛਾ, ਲੁਧਿਆਣੇ ਤੋਂ ਆਏ ਹੋ ਤੁਸੀਂ, ਲੁਧਿਆਣੇ ਤੋਂ ਇੱਥੇ ਆਏ ਹੋ ਤੁਸੀਂ ਤੁਹਾਡੇ ਕੋਲੋਂ।
ਹਾਂਜੀ ਹਾਂਜੀ।
ਅੱਛਾ, ਵੈਰੀ ਗੁੱਡ। ਚਲੋ, ਇਹ ਬਹੁਤ ਅੱਛਾ ਸੈਂਟਰ ਹੈ ਸਾਡਾ ਜੀ, ਠੀਕ ਹੈ, ਬਹੁਤ ਅੱਛਾ। ਹਾਂਜੀ ਬੇਟੇ, ਤੁਸੀਂ?